ਮਾਨਸਿਕ ਤੇ ਸਰੀਰਕ ਹਾਲਤ। ਇੱਕ ਲੜਕੀ ਢਹਿੰਦੀ ਕਲਾ ਵਿੱਚ ਸੀ। ਹਸਪਤਾਲ ਵਿੱਚ ਦਾਖਲ ਕਰਕੇ ਕਈ ਢੰਗਾਂ ਨਾਲ ਇਲਾਜ ਕੀਤਾ ਗਿਆ, ਕੋਈ ਫਰਕ ਨਾ ਪਿਆ। ਉਸ ਸਮੇਂ ਦੇ ਡਾਕਟਰ ਨੇ ਉਸ ਦੇ ਰੋਗ ਤੇ ਖੋਜ ਵੀ ਕੀਤੀ। ਆਖਰ ਉਸ ਨੂੰ ਪਹਾੜੀ ਇਲਾਕੇ ਦੇ ਇੱਕ ਸੈਨੀਟੋਰੀਅਮ ਵਿੱਚ ਭੇਜਿਆ ਗਿਆ। ਸੈਨੀਟੋਰੀਅਮ ਦੇ ਡਾਕਟਰ ਨੇ ਮੁਆਇਨਾ ਕੀਤਾ ਤਾਂ ਲੜਕੀ ਦੇ ਸਰੀਰ ਵਿੱਚ ਸਭ ਕੁਝ ਸਹੀ ਸਿੱਧ ਹੋਇਆ। ਉਸਨੇ ਇਹ ਗੱਲ ਪਿਛਲੇ ਡਾਕਟਰ ਨਾਲ ਸਾਂਝੀ ਕੀਤੀ। ਉਸ ਪੁਰਾਣੇ ਡਾਕਟਰ ਨੇ ਆ ਕੇ ਲੜਕੀ ਨੂੰ ਪੁੱਛਿਆ ਕਿ ਉਸ ਦੇ ਜੀਵਨ ਵਿੱਚ ਪਿਛਲੇ ਹਫ਼ਤੇ ਕੋਈ ਵੱਡੀ ਤਬਦੀਲੀ ਵਾਪਰੀ ਸੀ। ਲੜਕੀ ਨੇ ਕਿਹਾ, ਵੀਹ ਸਾਲਾਂ ਤੋਂ ਧੋਖਾ ਦੇਣ ਵਾਲੇ ਪ੍ਰੇਮੀ ਨੂੰ ਮੈਂ ਡੂੰਘੀ ਨਫ਼ਰਤ ਕਰਦੀ ਰਹੀ ਹਾਂ, ਜਿਸ ਕਾਰਨ ਮੈਂ ਵਿਆਹ ਨਹੀਂ ਸੀ ਕਰਵਾਇਆ। ਇੱਕ ਰਾਤ ਪਿਛਲੇ ਹਫ਼ਤੇ ਸੌਣ ਲੱਗਿਆਂ ਮੈਂ ਉਸ ਨੂੰ ਮਾਫ਼ ਕਰ ਦਿੱਤਾ ਸੀ। ਉਸ ਰਾਤ ਮੈਨੂੰ ਡੂੰਘੀ ਨੀਂਦ ਆਈ ਸੀ ਤੇ ਮੈਂ ਰੱਜ ਕੇ ਰੋਈ ਵੀ ਸੀ। ਡਾਕਟਰ ਨੇ ਕਿਹਾ, ਕਿਉਂਕਿ ਇਸ ਲੜਕੀ ਦੀ ਮਾਨਸਿਕ ਹਾਲਤ ਬਦਲ ਗਈ ਸੀ, ਜਿਸ ਕਾਰਨ ਇਸ ਦੀ ਸਰੀਰਕ ਹਾਲਤ ਵੀ ਬਦਲ ਗਈ ਸੀ।